ਸੰਤ ਬਲਬੀਰ ਸਿੰਘ ਸੀਚੇਵਾਲ ਜੀ ਵੱਲੋਂ ਬੁੱਢਾ ਦਰਿਆ, ਜੋ Budha naala ਬਣ ਚੁੱਕਾ ਹੈ, ਉਸ ਨੂੰ ਮੁੜ ਬੁੱਢਾ ਦਰਿਆ ਬਣਾਉਣ ਲਈ ਮੋਰਚਾ ਲਾ ਦਿੱਤਾ ਗਿਆ ਹੈ। ਗੱਲਾਂ ਨਾਲ ਨਹੀਂ ਇਤਿਹਾਸ ਨੂੰ ਸਿਰਜ ਹੋਣਾ, ਗੱਲਾਂ ਨਾਲ ਨਹੀਂ ਨੇਕ ਕਮਾਈ ਹੋਣੀ। ਸੰਤ ਬਲਬੀਰ ਸਿੰਘ ਸੀਚੇਵਾਲ ਜੀ ਕਰਮਯੋਗੀ ਨੇ, ਜਿਨ੍ਹਾਂ ਨੇ ਪਵਿੱਤਰ ਕਾਲੀ ਵੇਈਂ ਨੂੰ ਸਾਫ਼ ਕਰ ਦਿਖਾਇਆ ਹੈ ਤੇ ਹੁਣ ਬੁੱਢੇ ਨਾਲੇ ਦੇ ਉੱਪਰ ਕਾਰ ਸੇਵਾ ਦੇ ਦੂਜੇ ਪੜਾਅ ਦੀ ਸ਼ੁਰੂਆਤ ਹੋਈ ਹੈ। ਪਹਿਲੇ ਪੜਾਅ ਦੇ ਵਿੱਚ ਬੁੱਢੇ ਦਰਿਆ ਦੇ ਕੰਢਿਆਂ ਦੇ ਉੱਪਰ ਰੁੱਖ ਲਾਏ ਗਏ, ਰਸਤੇ ਸਾਫ਼ ਕਰਕੇ ਰਸਤਾ ਚਾਲੂ ਕੀਤਾ ਗਿਆ ਤੇ ਨਾਲ ਦੀ ਨਾਲ ਸੰਤ ਸੀਚੇਵਾਲ ਜੀ ਜਦ ਤੋਂ ਉਹਨਾਂ ਨੇ ਪਵਿੱਤਰ ਕਾਲੀ ਵੇਈਂ ਦੀ ਕਾਰ ਸੇਵਾ ਆਰੰਭੀ ਹੈ, ਉਸ ਸਮੇਂ ਤੋਂ ਉਹਨਾਂ ਦੇ ਯਤਨਾਂ ਸਦਕਾ ਪੂਰੇ punjab ਦੇ ਵਿੱਚ ਟਰੀਟਮੈਂਟ ਪਲਾਂਟ ਲੱਗੇ ਨੇ ਤੇ ਹੁਣ ਇਹ ਪਲਾਂਟ ਚੱਲਣ ਤੇ ਜੋ ਨਜਾਇਜ਼ ਗੰਦੇ ਪਾਣੀ ਬੁੱਢੇ ਦਰਿਆ ਦੇ ਵਿੱਚ ਪੈ ਰਹੇ ਨੇ, ਉਸ ਨੂੰ ਰੋਕਣ ਲਈ ਹੁਣ ਇਹ ਮੋਰਚਾ ਲਾਇਆ ਗਿਆ ਰਹੇ। ਸੰਤ ਸੀਚੇਵਾਲ ਜੀ ਖੁਦ ਕ੍ਰੇਨ ਨੂੰ ਚਲਾ ਕੇ ਜੋ ਡਾਇਰੀਆਂ ਦਾ ਗੰਦਾ ਪਾਣੀ ਬੁੱਢੇ ਨਾਲੇ ਵਿੱਚ ਡਿੱਗ ਰਿਹਾ ਹੈ, ਗੈਰ ਕਾਨੂੰਨੀ ਡਿੱਗ ਰਿਹਾ ਹੈ, ਉਸ ਦੇ ਪਾਈਪ ਇਹ ਪੁੱਟ ਰਹੇ ਨੇ ਤੇ ਇੱਥੋਂ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵੀ ਸੁਣ ਰਹੇ ਨੇ।
ਦਿਖਾਉਣ ਵਾਸਤੇ ਹੈਗੇ, ਇੱਕ ਵਾਰ ਉਹ ਸਾਫ਼ ਚੱਲਣ ਡਿਆ, ਜਦੋਂ ਉਹਨੂੰ ਬੰਦ ਕਰ ਦਿੰਦੇ ਆ ਫਿਰ ਉਹ ਸਿੱਟਣ ਲੱਗ ਪੈਂਦਾ ਉਹ।
ਜੇ ਇਹ ਦਿਨ ਦੇ ਟਾਈਮ ਤਾਂ ਚੱਲ, ਰਾਤ ਦੇ ਟਾਈਮ ਚੈੱਕ ਕਰਦੇ ਨੇ ਸਾਡੇ ਬੰਦੇ।
ਰਾਤ ਨੂੰ ਸਾਰੀ ਰਾਤ ਸਾਰੀ ਸਾਡੀ ਗਲੀ ਚੋਂ ਟਰਾਲੀਆਂ ਨਿਕਲਦੀਆਂ ਵਾ,
ਚਲੋ ਇਹਨਾਂ ਦੇ
ਬਈ ਸਾਡੇ ਬੰਦਿਆਂ ਨੇ ਇੰਡਸਟਰੀ ਚੈੱਕ ਕਰਨੀ ਸੀ, ਉਹਨੂੰ ਜਿਹੜੀ ਟਰਾਲੀ ਨਿਕਲਦੀ ਉਹ ਤਾਂ ਹੋਰ ਡਿਪਾਰਟਮੈਂਟ ਦਾ, ਉਹ ਇੰਡਸਟਰੀ ਚੈੱਕ ਕਰ ਲਾਂਗੇ।
ਸਾਰੀ ਰਾਤ ਗਲੀ ਚੱਲਦੀ ਆ। ਨਹੀਂ ਨਹੀਂ, ਫੈਕਟਰੀ ਦਾ ਨਿਕਲਦਾ
ਧੂਆਂ
ਧੂੰਆਂ, ਉਹ ਧੂੰਆਂ ਬੀਬਾ
ਵਾ ਧੂਏ
ਦੀ
ਹੀ ਧੂੰਆਂ ਸਾਨੂੰ ਇਹਦੇ ਸਾਫ਼ ਹੀ ਕਾਲੇ ਫਿਰ ਟਰੈਲੀ ਦਾ ਵੀ ਨਿਕਲ ਬੀਬੀ, ਬੀਬੀ ਟਰੈਲੀ ਦਾ ਵੀ ਨਿਕਲਦੀ ਹੈ ਟਰੈਲੀ।
ਦੀ। ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਜਿਹੜੀਆਂ ਟਰਾਲੀਆਂ ਲੰਘ ਕੇ ਜਾਂਦੀਆਂ ਨਾ, ਉਹ ਫੈਕਟਰੀ 'ਚ ਹੀ ਜਾਂਦੀਆਂ ਵਾ, ਉਹ ਫੈਕਟਰੀ 'ਚ ਹੀ ਜਾਂਦੀਆਂ ਵਾ।
ਉਹ ਫਿਰ ਤਾਂ ਹੀ ਤਾਂ ਸਾਡੇ ਬੰਦੇ ਚੈੱਕ ਕਰਦੇ ਨੇ ਰਾਤ ਨੂੰ ਵੀ ਰਾਤ ਨੂੰ ਕੀ ਚੀਜ਼ ਚਲਾਉਂਦੇ ਨੇ ਕਿ ਨਹੀਂ ਚਲਾਉਂਦੇ।
ਬਹੁਤ ਪਰੇਸ਼ਾਨ ਆ, ਸਾਡੇ ਤੇ ਅੱਖਾਂ ਖਰਾਬ ਹੋ ਗਈਆਂ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੋਇਆ ਸਾਨੂੰ ਤਾਂ ਅੱਖਾਂ ਤੋਂ।
ਅਸੀਂ ਕਰਨ ਲੱਗੇ ਹੋਏ ਹਾਂ ਜੀ, ਹੱਲ ਕਰ ਰਹੇ ਹਾਂ, ਪੂਰਾ ਹੱਲ ਕਰ ਰਹੇ
ਤੁਸੀਂ ਆ ਜਿਹੜਾ ਹੈਗਾ ਧੂੰਆਂ ਨਹੀਂ ਹੋਣਾ ਚਾਹੀਦਾ, ਫਲੈਸ਼ ਨਹੀਂ ਡਿੱਗਣੀ ਚਾਹੀਦੀ।
ਇੱਥੇ ਤੇ ਰਹਿਣ ਦਾ ਕੋਈ ਹਾਲ ਹੀ ਨਹੀਂ ਹੈਗਾ।
ਕੱਲ ਅਸੀਂ ਉਹ ਜਿਹੜੀ ਹੈਗੀ ਉੱਥੇ ਟ੍ਰੀਟਮੈਂਟ ਪਲਾਂਟ ਤੇ ਅਚਾਨਕ ਆਏ ਤੇ ਉਸ ਵੇਲੇ ਵੀਡੀਓ ਅਸੀਂ ਬਣਾ ਕੇ ਭੇਜੀ ਆਪਣੇ ਤੁਹਾਡੇ ਚੀਫ ਨੂੰ ਵੀ ਭੇਜੀ ਆ, ਆਪਣੇ ਏਸੀ ਸਾਹਿਬ ਨੂੰ ਵੀ, ਤੁਹਾਨੂੰ ਵੀ ਭੇਜੀ ਆ, ਕਿਉਂਕਿ ਉਹ
ਉਹ ਤਾਂ ਗਿਰਦੀ ਹੈ ਜੀ। ਨਹੀਂ ਡਿੱਗਦੀ ਤਾਂ ਹੈਗੀ ਹੈ ਜੀ। ਮੇਰੇ ਕੋਲ ਵੀ ਆਈ ਹੈ ਜੀ, ਅਸੀਂ ਸਾਡੇ ਡਿਸੀ ਕਰਕੇ ਅਸੀਂ ਗੱਲ
ਸਾਡੇ ਤੇ
ਜਿਹੜੀਆਂ ਚੀਜ਼ਾਂ ਹੁਣ ਅਚਨਚੇਤ ਦੇਖਦੇ ਆ, ਉਹ ਤੁਹਾਨੂੰ ਵੀ ਤਾਂ ਦਿਸਣੀਆਂ ਚਾਹੀਦੀਆਂ।
ਸਾਡੇ ਬੰਦੇ ਤਾਂ ਉਹੀ ਕਰਕੇ ਸਾਨੂੰ ਕੰਪਲੇਂਟ ਹੋਈ, ਇਸ ਕਰਕੇ ਅਸੀਂ ਰਾਤਾਂ ਨੂੰ ਟੀਮਾਂ ਕੰਸਟੀਟਿਊਟ ਕਰਦੇ ਹਾਂ।
ਤੁਹਾਡੇ ਕੋਲ ਤਾਂ ਵੀਡੀਓ ਵੀ ਹੈਗੀ ਆ, ਤੁਸੀਂ ਰਾਤ ਨੂੰ ਅਸੀਂ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ
ਉਹ ਭਾਈ ਸਾਡੇ ਕੋਲ ਵੀ
ਤੁਸੀਂ
ਸਾਰੀਆਂ।
ਬੀਬਾ ਸਾਡੇ ਕੋਲ ਹੈਗੀਆਂ ਨੇ, ਅਸੀਂ ਤਾਂ ਹੀ ਟੀਮਾਂ
ਜਿਹੜਾ ਜਦੋਂ
ਹਾਂਜੀ, ਅਸੀਂ ਤੁਹਾਨੂੰ ਵੀ ਦਿਖਾਉਂਦੇ ਆ।
ਕੰਸਟੀਟਿਊਟ ਕਰਦੇ
ਜਦੋਂ ਵੀ ਤੁਹਾਨੂੰ ਨਾ ਧੂੰਆਂ ਨਿਕਲਦਾ, ਉਹਦੀ ਵੀਡੀਓ ਬਣਾ ਕੇ ਉਦੋਂ ਹੀ ਇਹਨਾਂ ਨੰਬਰ ਦਿਓ, ਉੱਥੇ ਪਾਓ ਇਹਨਾਂ ਦਾ ਨੰਬਰ
ਹਾਂ।
ਸਾਨੂੰ ਨੰਬਰ
ਦਿਓ।
ਮੈਂ ਐਸ ਡੀ ਸਾਹਿਬ ਨੂੰ
ਦਿਓ ਤੁਸੀਂ। ਹਾਂ, ਤੁਹਾਡੇ ਕੋਲ
ਹਾਂ, ਉਹਦੇ ਉੱਤੇ ਉਹਦੇ ਪਾਉਣੀ ਆ
ਇਹ ਲੱਖ ਦਾ ਦੇਖ
ਤਾਂ ਵੀਡੀਓ ਹੈਗੀਆਂ ਸਾਰੀਆਂ।
ਬੇਟਾ, ਤਾਂ ਤੁਹਾਡੀ ਡਿਊਟੀ ਇੱਥੇ ਹੈ ਬੇਟਾ, ਤੇ 24 ਘੰਟੇ ਇੱਥੇ ਧੂੰਆਂ ਹੁੰਦਾ, ਚੋਲਾਂ ਦੀ ਜਿਹੜੀ ਖੱਪ
ਲਓ ਮੈਡਮ। ਹਾਂਜੀ,
ਚੋਲਾਂ ਦੀ ਫੱਕ ਹੁੰਦੀ ਨਾ, ਉਹ ਹੁੰਦਾ ਸਾਡੀਆਂ ਅੱਖਾਂ 'ਚ, ਉਹ ਪੈਂਦੇ ਨੇ
ਬਾਲਦੇ ਨਾ,
ਤੇ ਉਹ ਨਾ ਇਹਨਾਂ ਦਾ ਨੰਬਰ ਦੇ ਦਿਓ, ਨੰਬਰ ਦਿਓ, ਨੰਬਰ ਦਿਓ,
ਰੁੜਕੇ ਦੀਆਂ ਵਿੱਥਾਂ, ਪਲਾਸਟਿਕ ਸਭ ਕੁਝ ਇੱਥੇ ਸੜਦਾ ਵੈ।
ਨੰਬਰ ਦੇ
ਬਾਲਦੇ ਨੇ। ਇਸ ਕਰਕੇ ਨਾ ਵੀ
ਨੰਬਰ ਆਪਣਾ ਦੇ ਦਿਓ।
ਸਰ, ਤੁਸੀਂ ਕੁਝ ਦਿਨ ਪਹਿਲੇ ਦੇਖਿਆ ਹੋਣਾ, ਇੱਥੇ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਸੀ, ਜੋ ਕਿ ਡਾਈਂਗ ਦਾ ਜਿਹੜਾ ਧੂੰਆਂ ਬੜੀ ਤੇ ਭਾਰੀ ਮਾਤਰਾ ਦੇ ਵਿੱਚ ਨਿਕਲਦਾ।
ਸਾਡਾ ਅਸੀਂ ਬੇਨਤੀ ਹੱਥ ਜੋੜ ਕੇ ਵੀ ਸਾਡੇ।
ਹੂੰ।
ਅੱਜ।
ਤੇ ਲੋਕਾਂ ਨੂੰ ਪਰੇਸ਼ਾਨੀ ਵੀ ਹੈ, ਲੋਕ ਅੱਜ ਤੁਹਾਨੂੰ ਕੰਪਲੇਂਟਾਂ ਕਰ ਰਹੇ ਨੇ ਜੀ। ਹਾਂਜੀ, ਇਹਨਾਂ ਦਾ ਹੱਲ।
ਅਸੀਂ ਇਹਦੇ ਵਿੱਚ ਦੇਖੋ ਜੀ, ਇਹਨਾਂ ਜਦੋਂ ਸਾਨੂੰ ਕੰਪਲੇਂਟਾਂ ਸਾਡੇ ਕੋਲ ਆ ਵੀ ਰਹੀਆਂ ਨੇ ਜੀ, ਇਹਦੇ ਸੰਬੰਧ ਨਾਲ ਆਪਣੇ ਜਿਹੜੇ ਟੀਮਾਂ ਰਾਤ ਨੂੰ ਕਰਕੇ ਇਹ ਵੈਰੀਫਾਈ ਕਰਦੇ ਹਾਂ ਵੀ ਜੇ ਕੋਈ ਬੰਦਾ ਇਹੋ ਜਿਹਾ ਪਾਇਆ ਜਾਂਦਾ, ਉਹਦੇ ਵਿਰੁੱਧ ਕਾਰਵਾਈ ਕੀਤੀ ਜਾਂਦੀ ਹੈ।
ਠੀਕ ਹੈ ਜੀ।
ਸਾਡੇ ਬੰਦੇ ਚੈੱਕ ਕਰ ਰਹੇ ਨੇ ਜਦ ਤੋਂ ਕੰਪਲੇਂਟ ਤੋਂ ਆਹ ਮੌਸਮ ਦੇ ਚ ਆ ਕੇ, ਜੋ ਮੌਸਮ ਆਹ ਠੰਡ ਮੌਸਮ ਹੁੰਦਾ ਤੇ ਜਿਹੜੇ ਹੋਰ।
ਥੱਲੇ ਰਹਿਣ ਲੱਗ ਜਾਂਦਾ। ਹੁਣ ਦੇ ਜੇ ਵੀ ਕੋਈ ਗਲਤ ਫਾਰਮ ਪਾਇਆ ਜਾਂਦਾ ਜਾਂ ਕੋਈ ਨਹੀਂ ਚੱਲਦਾ ਜੱਥਾ ਜਾਂਦਾ, ਉਹ ਪਰ ਐਕਸ਼ਨ ਲਿਆ ਜੇ ਅਸੀਂ ਕਾਰਵਾਈ
ਮੁਰਗੇ ਦੀਆਂ ਬਿੱਠਾਂ ਵਗੈਰਾ ਸਭ ਉੱਥੇ ਚੱਲਦਾ।
ਹਾਂਜੀ।
ਅਸੀਂ ਇਹ ਸਾਰੀਆਂ ਚੀਜ਼ਾਂ ਚੈੱਕ ਕਰ ਰਹੇ ਹਾਂ।
ਠੀਕ ਹੈ ਜੀ।
ਬਿੱਠਾਂ, ਜੁੱਤੀਆਂ ਸਭ ਕੁਝ ਸਾਡੇ ਕੋਲ ਹੈਗਾ। ਵੀਡੀਓ ਬਣੀ ਹੋਈ ਹੈ ਸਾਡੀ।